ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਅੱਜ ਹੈ ਸ਼ਿਵਰਾਤਰੀ ਤੇ ਮੇਰੇ ਵੱਲੋਂ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਵਧਾਈਆਂ। ਇਹ ਸ਼ਿਵਰਾਤਰੀ ਵਾਲੇ ਦਿਨ ਦਾ ਯਾਨੀ ਕਿ ਵਲੋਗ ਹੈ ਆਪਣੇ। ਇੱਥੇ ਮੈਂ ਸਵੇਰੇ ਹੀ ਸਾਜਰੇ ਉੱਠ ਕੇ ਅੱਜ ਪਹਿਲਾਂ ਆਪਣਾ ਨਹਾ ਨੂਹ ਲਈ ਸੀਗੀ ਤੇ ਸਿਰ ਧੋ ਲਿਆ ਸੀਗਾ, ਕਿਉਂਕਿ ਮੈਂ ਰੱਖਣਾ ਸੀਗਾ ਅੱਜ ਵਰਤ, ਤਾਂ ਕਰਕੇ। ਤੇ ਮੈਂ ਪਹਿਲਾਂ ਮੰਨੂ ਨੂੰ ਫੋਨ ਕੀਤਾ ਵੀ ਜਾਣਾ ਹੈ ਨਾ, ਵੀ ਮੰਦਰ ਜਾਏਂਗੀ? ਉਹ ਕਹਿੰਦੀ, ਉਹਨੇ ਜਵਾਬ ਦੇ ਦਿੱਤਾ, ਕਹਿੰਦੀ ਮੈਂ ਜਾਣਾ ਨਹੀਂ ਹੈਗਾ। ਫਿਰ ਮੈਂ ਕਿਹਾ ਚਲ ਮੈਂ ਇਕੱਲੀ ਵਗ ਜਾਂਦੀ ਹਾਂ। ਫਿਰ ਰਮਨੀਤ ਦੇ ਡੈਡੀ ਕਹਿਣ ਲੱਗੇ ਵੀ ਚਲੋ ਵੀ ਮੈਂ ਵੀ ਚੱਲਦਾ ਹੈ ਨਾ। ਅਤੇ ਫਿਰ ਰਮਨੀਤ ਦੇ ਡੈਡੀ ਹੁਣ ਨਹਾ ਰਹੇ ਸੀਗੇ ਅਤੇ ਇੱਥੇ ਮੈਂ ਕਿਹਾ ਚਲੋ ਇਹਨੇ ਨਹਾ ਕੇ ਆਉਂਦੇ ਨੇ ਅਤੇ ਮੈਂ ਝਾੜੂ ਝੂੜੂ ਲਗਾ ਦਿੰਦੀ ਹਾਂ। ਅੰਦਰੋਂ ਮੈਂ ਸਾਰਾ ਝਾੜੂ ਕੱਢ ਲਈ ਸੀਗੀ ਅਤੇ ਸੂਟ ਮੇਰਾ ਬਣਿਆ ਨਹੀਂ ਹੈਗੇ ਜਿਹੜਾ ਮੈਂ ਰਾਤ ਸੋਚ ਰਹੀ ਸੀਗੀ ਵੀ ਬਣਾਵਾਂ, ਕਿਉਂਕਿ ਰਾਤੀ ਨਾ ਰਮਨੀਤ ਦੇ ਡੈਡੀ ਛੇਤੀ ਸੋ ਗਏ ਸੀਗੇ। ਫਿਰ ਜਦੋਂ ਇਹ ਸੋ ਜਾਂਦੇ ਨੇ ਨਾ, ਫਿਰ ਮੈਂ ਖੜਕਾ ਵਗੈਰਾ ਨਹੀਂ ਕਰਦੀ ਹੈਗੀ। ਫਿਰ ਮੇਰਾ ਮੂਡ ਚੇਂਜ ਹੋ ਗਿਆ, ਮੈਂ ਕਿਹਾ ਚਲੋ ਰਹਿਣ ਦਿੰਦੀ ਹਾਂ ਵੀ ਫਿਰ ਹੀ ਬਣਾ ਲਵਾਂਗੇ ਹੈ ਨਾ। ਇਸ ਕਰਕੇ ਮੈਂ ਕਿਹਾ ਚੱਲ ਛੱਡ ਪਰਾਂ, ਵੀ ਪਹਿਲਾਂ ਵਾਲੇ ਕੋਈ ਨਾ ਕੋਈ ਚਲੋ ਸੂਟ ਪਾ ਲਵਾਂਗੀ। ਅਤੇ ਫਿਰ ਮੈਂ ਫਰੈਂਡ ਇੱਥੇ ਹੁਣ ਆ ਗਏ ਸੀਗੇ, ਅਸੀਂ ਮੰਦਿਰ ਆ ਗਏ ਸੀਗੇ ਤਿਆਰ ਤੁਰ ਹੋ ਕੇ। ਅਤੇ ਚਲੋ ਜੀ ਇੱਥੇ ਆਪਾਂ ਹੁਣ ਦੁੱਧ ਆਪਾਂ ਲਿਆਏ ਸੀਗੇ ਨਾ, ਕੱਚਾ ਦੁੱਧ ਮੰਮੀ ਨੂੰ ਵੀ ਲਿਆਏ ਸੀਗੇ। ਮੰਮੀ ਵੀ ਕਹਿੰਦੀ ਸੀ, ਕਹਿੰਦੀ ਮੈਨੇ ਵੀ ਜਾਣਾ, ਕਿਉਂਕਿ ਮੰਮੀ ਆਏ ਸਾਲ ਆਉਂਦੇ ਹੁੰਦੇ ਨੇ, ਇਸ ਕਰਕੇ ਫਿਰ ਮੰਮੀ ਵੀ ਆ ਗਏ ਸੀਗੇ। ਅਤੇ ਹੁਣ ਮੰਮੀ ਨੇ ਨਾ ਪਲਸਤਰ ਖੋਲ੍ਹ ਲਿਆ ਸੀਗਾ ਆਪਦੇ ਆਪ ਹੀ, ਰਾਤ ਪਲਸਤਰ ਮੰਮੀ ਦਾ ਖੁੱਲ੍ਹ ਗਿਆ ਸੀਗਾ, ਤਾਂ ਕਰਕੇ ਫਿਰ ਮੰਮੀ ਚਲੋ ਆਏ ਗਏ ਸੀਗੇ, ਕਹਿੰਦੇ ਮੈਂ ਚੱਲ ਜਾ ਆਉਂਦੀ ਹਾਂ ਮੰਦਰ ਹੈ ਨਾ। ਇੱਥੇ ਦੇਖੋ ਮੰਮੀ ਵੀ ਮੱਥਾ ਟੇਕ ਰਹੇ ਨੇ ਅਤੇ ਮੈਂ ਵੀ ਸ਼ਿਵਲਿੰਗ 'ਤੇ ਦੁੱਧ ਵਗੈਰਾ ਚੜ੍ਹਾਤਾ ਸੀਗਾ। ਅਤੇ ਇੱਥੇ ਹੁਣ ਲਾ ਰਹੀ ਸੀਗੀ ਮੈਂ ਧੂਫ ਸ਼ਨੀਦੇਵ ਦੇ, ਕਿਉਂਕਿ ਸ਼ਨੀਵਾਰ ਹੀ ਸੀਗਾ ਸ਼ਾਇਦ ਇਸ ਦਿਨ, ਹਾਂ ਸ਼ਨੀਵਾਰ ਸੀਗਾ। ਅਤੇ ਮੈਂ ਕਿਹਾ ਚਲੋ ਸ਼ਨੀਦੇਵ ਦੇ ਧੂਫ ਲਾ ਦਿੰਦੇ ਹਾਂ, ਜੋਤ ਬੱਤੀ ਕਰ ਦਿੰਦੇ ਹਾਂ। ਅਤੇ ਇੱਥੇ ਸਾਰੇ ਮੰਦਰਾਂ 'ਤੇ ਪਿਆ ਮੱਥਾ ਮੁੱਥਾ ਟੇਕ ਲਿਆ ਸੀਗਾ ਆਪਾਂ ਨੇ। ਮੰਨੂ ਅਤੇ ਬੱਚੇ ਹੈ ਨਾ ਉਹ ਘਰੇ ਹੀ ਸੀਗੇ। ਬੱਚੇ ਤਾਂ ਹਲੇ ਰਮਨੀਤ ਅਤੇ ਸ਼ਾਨੂ ਤਾਂ ਹਲੇ ਸੁੱਤੇ ਉੱਠੇ ਵੀ ਨਹੀਂ ਸੀਗੇ ਅਤੇ ਉਹਨਾਂ ਨੂੰ ਮੈਂ ਜਗਾਇਆ ਵੀ ਨਹੀਂ ਸੀਗਾ। ਮੈਂ ਕਿਹਾ ਚਲੋ ਸੁੱਤੇ ਪਏ ਰਹਿਣ ਦਿਓ, ਕਿਉਂਕਿ ਸ਼ਾਨ ਨੇ ਫਿਰ ਆਉਣਾ ਹੀ ਸੀਗਾ। ਮੈਂ ਕਿਹਾ ਚਲੋ ਉਹਨਾਂ ਨੂੰ ਮੈਂ ਸ਼ਾਮ ਨੂੰ ਮੇਲੇ ਵਗੈਰਾ ਦਿਖਾ ਲਿਆਵਾਂਗੀ, ਮੇਲੇ 'ਚ ਲੈ ਕੇ ਜਾਵਾਂਗੇ ਹੈ ਨਾ। ਵੀ ਹੁਣ ਸਵੇਰੇ ਸਵੇਰੇ ਪਹਿਲਾਂ ਆਪਾਂ ਨੇ ਮੱਥਾ ਟੇਕ ਲਿਆ ਸੀਗਾ, ਦੁੱਧ ਚੜ੍ਹਾਤਾ ਸੀਗਾ ਪਹਿਲਾਂ ਮੈਂ ਲਾਈਨ 'ਚ ਲੱਗੇ ਅਤੇ ਬਾਹਰ ਵੀ ਫਿਰ ਮੈਂ ਇੱਥੇ ਆਪਣੇ ਸ਼ਿਵ ਸ਼ੰਕਰ ਜੀ 'ਤੇ ਦੁੱਧ ਚੜ੍ਹਾ ਦਿੰਦੀ ਹਾਂ। ਇੱਥੇ ਵੀ ਸ਼ਿਵ ਜੀ ਦੀ ਮੂਰਤੀ ਹੈਗੀ ਸੀਗੀ, ਮੈਂ ਕਿਹਾ ਚਲੋ ਇੱਥੇ ਵੀ ਆਪਾਂ ਦੁੱਧ ਚੜ੍ਹਾ ਦਿੰਦੇ ਹਾਂ। ਅਤੇ ਚਲੋ ਜੀ ਫਰੈਂਡ ਇੱਥੇ ਇੰਨੀ ਭੀੜ ਤਾਂ ਨਹੀਂ ਹੈਗੀ ਸੀਗੀ, ਭੀੜ ਤਾਂ ਬਹੁਤ ਜ਼ਿਆਦਾ ਘੱਟ ਹੀ ਸੀਗੀ, ਵੀ ਚਲੋ ਵੀ ਇੰਨੀ ਨਹੀਂ ਹੈਗੀ ਸੀਗੀ, ਕਿਉਂਕਿ ਅਸੀਂ ਆਏ ਸੀਗੇ ਇੱਥੇ 7, ਪਤਾ ਨਹੀਂ 7:30 ਵਜੇ ਦਾ ਟਾਈਮ ਸੀਗਾ ਇੱਥੇ ਹੈ ਨਾ। ਅਤੇ ਫਿਰ ਆਪਾਂ ਨੇ ਸ਼ਿਵਲਿੰਗ ਦੁੱਧ ਵਗੈਰਾ ਚੜ੍ਹਾ ਕੇ, ਰਮਨੀਤ ਦੇ ਡੈਡੀ ਵੀ ਐਤਕੀ ਆ ਗਏ ਸੀਗੇ। ਇਹਨਾਂ ਦਾ ਵੀ ਮਨ ਸੀਗਾ ਕਿ ਮੈਂ ਵਰਤ ਰੱਖਾਂ ਹੈ ਨਾ, ਪਰ ਰੱਖਿਆ ਨਹੀਂ ਗਿਆ ਹੈਗਾ, ਰੱਖਿਆ ਨਹੀਂ ਗਿਆ ਵਰਤ। ਪਰ ਉਂਝ ਹਾਂ ਵਰਤ ਵਾਂਗੂ ਹੀ ਸੀਗਾ, ਕਿਉਂਕਿ ਰੋਟੀ ਵਗੈਰਾ ਤਾਂ ਰਮਨੀਤ ਦੇ ਡੈਡੀ ਨੇ ਖਾਈ ਨਹੀਂ ਸੀਗੀ, ਪਰ ਜਿਹੜੇ ਉਹ ਹੁੰਦੇ ਨੇ ਜਿਵੇਂ ਓਗਲੇ ਦੇ ਆਟੇ ਦੇ ਹੁੰਦੇ ਨੇ ਨਾ ਟਿੱਕੀ ਵਗੈਰਾ, ਆਲੂ ਵਗੈਰਾ, ਇਹ ਚਲੋ ਖਾ ਲਏ ਸੀਗੇ ਉਹਨਾਂ ਨੇ। ਹਾਂ, ਅਤੇ ਇੱਥੇ ਫਿਰ ਅਸੀਂ ਸੂਰਜ ਦੇਵਤਾ ਨੂੰ ਪਾਣੀ ਵੀ ਦਿੱਤਾ ਸੀਗਾ। ਸ਼ਿਵ ਜੀ ਨੂੰ ਜਲ ਚੜ੍ਹਾਉਣ ਤੋਂ ਬਾਅਦ ਹੈ ਨਾ ਫਿਰ ਸੂਰਜ ਦੇਵਤਾ ਨੂੰ ਵੀ ਪਾਣੀ ਦਿੰਦੇ ਹਾਂ। ਤੇ ਮੰਮੀ ਵੀ ਦੇਖੋ ਹੁਣ ਠੀਕ ਸੀਗੀ ਮੰਮੀ, ਹਾਂ ਥੋੜ੍ਹਾ ਕੁ ਵੀ ਕਿਉਂਕਿ ਹੁਣ ਪਲਸਤਰ ਖੁੱਲ੍ਹਿਆ ਨਾ ਤੇ ਥੋੜ੍ਹਾ ਜਿਹਾ ਕੁ ਵੀ ਕਹਿੰਦੀ ਹਲਕਾ ਜਿਹਾ ਦਰਦ ਹੁੰਦਾ, ਉਂਝ ਸਭ ਠੀਕ ਸੀਗਾ। ਤੇ ਪਲਸਤਰ ਮੰਮੀ ਨੇ ਆਪ ਹੀ ਖੋਲ੍ਹਿਆ ਸੀਗਾ, ਆਪ ਹੀ ਮੰਮੀ ਡਾਕਟਰ ਬਣ ਗਏ ਸੀਗੇ। ਤੇ ਚਲੋ ਕੋਈ ਉਹ ਆਪ ਹੀ ਨਿਕਲ ਗਿਆ ਸੀਗਾ, ਮੰਮੀ ਨੇ ਵੀ ਨਹੀਂ ਖੋਲ੍ਹਿਆ ਸੀਗਾ ਪਲਸਤਰ, ਆਪ ਹੀ ਨਿਕਲ ਗਿਆ ਸੀਗਾ, ਨੀਚੇ ਡਿੱਗਿਆ ਪਿਆ ਸੀਗਾ ਰਾਤ ਨੂੰ ਮੰਜੇ ਤੋਂ, ਹੈ ਨਾ। ਤੇ ਚਲੋ ਜੀ ਫਰੈਂਡ, ਇਹ ਹੈਗਾ ਹੁਣ ਨੈਕਸਟ ਡੇ, ਕਿਉਂਕਿ ਉਸ ਤੋਂ ਬਾਅਦ ਅਸੀਂ ਚਲੇ ਗਏ ਸੀਗੇ ਫਿਰ ਸ਼ਾਮ ਨੂੰ ਮੇਲੇ 'ਤੇ, ਬੱਚਿਆਂ ਨੂੰ ਮੇਲਾ ਘੁਮਾ ਕੇ ਲੈ ਕੇ ਆਏ ਸੀਗੇ ਤੇ ਬਹੁਤ ਜ਼ਿਆਦਾ ਇੰਜੋਏ ਕੀਤੇ ਸੀਗਾ। ਮੈਂ, ਮੰਨੂ, ਮੰਮੀ ਤੇ ਬਾਕੀ ਹੋਰ ਗਲੀ ਗੁਆਂਢ ਦੇ ਸਾਰੇ ਗਏ ਸੀਗੇ, ਹੈ ਨਾ, ਤੇ ਬਹੁਤ ਜ਼ਿਆਦਾ ਮਜ਼ਾ ਆਇਆ ਸੀਗਾ। ਫਿਰ ਰਾਤ ਨੂੰ ਬਲੌਗ ਉੱਥੇ ਵੀ ਮੈਂ ਕੋਈ ਕਲਿੱਪ ਨਹੀਂ ਬਣਾ ਸਕੀ ਹੈਗੀ, ਯਾਦ ਹੀ ਨਹੀਂ ਰਿਹਾ ਹੈਗਾ ਮੈਨੂੰ ਵੀ ਕੋਈ ਕਲਿੱਪ ਵੀ ਬਣਾਉਣੀ ਹੈ, ਹੈ ਨਾ, ਮੈਂ ਦਿਮਾਗ 'ਚੋਂ ਹੀ ਨਿਕਲ ਗਈ, ਕਿਉਂਕਿ ਬੱਚਿਆਂ ਨੇ ਬਹੁਤ ਜ਼ਿਆਦਾ ਬੰਦਲਾਇਆ ਹੋਇਆ ਸੀਗਾ, ਸ਼ਾਨੂ ਨੇ, ਹੈ ਨਾ, ਛੋਟੇ ਬੱਚੇ ਨੇ ਤੰਗ ਕਰਿਆ ਹੋਇਆ ਸੀਗਾ, ਤਾਂ ਕਰਕੇ ਬਸ ਉੱਥੇ ਫਿਰ ਯਾਦ ਹੀ ਨਹੀਂ ਰਿਹਾ। ਤੇ ਹੁਣ ਸਵੇਰੇ ਟਾਈਮ ਆਪਣਾ ਖਤਮ ਹੋ ਗਿਆ ਸੀਗਾ ਫਰੈਂਡ ਸਿਲੰਡਰ, ਤੇ ਨਾਲ ਦੀ ਨਾਲ ਹੀ ਚਲੋ ਆਪਣੇ ਰੋਜ਼ ਵਾਂਗੂ ਹੀ ਆ ਜਾਂਦੇ ਨੇ, ਤੇ ਨਾਲ ਦੀ ਨਾਲ ਹੀ ਆਪਾਂ ਨੇ ਭਰਾ ਲਿਆ ਸੀਗਾ। ਉਸ ਤੋਂ ਬਾਅਦ ਸਿਲੰਡਰ ਸੁਲੰਡਰ ਭਰਾਉਣ ਤੋਂ ਬਾਅਦ ਰਮਨੀਤ ਦੇ ਡੈਡੀ ਤਾਂ ਮਤਲਬ ਕਿ ਖਾ ਲਈ ਸੀਗੀ ਉਹਨਾਂ ਨੇ ਤਾਂ ਰੋਟੀ, ਅਸੀਂ ਉਹ ਰਹਿੰਦੇ ਸੀਗੇ ਕਿਉਂਕਿ ਉਹਨਾਂ ਨੇ ਜਾਣਾ ਸੀਗਾ ਕੰਮ 'ਤੇ, ਫਿਰ ਮੈਂ ਉਹਨਾਂ ਨੂੰ ਫਟਾਫਟ ਲਾ ਕੇ ਦੇਤੀ ਸੀਗੀ। ਤੇ ਬਾਅਦ 'ਚ ਚਲੋ ਸਿਲੰਡਰ ਆਪਣਾ ਆ ਵੀ ਗਿਆ ਸੀਗਾ। ਤੇ ਉਸ ਤੋਂ ਬਾਅਦ ਹੁਣ ਮੈਂ ਲੱਗ ਗਈ ਸੀਗੀ, ਪਹਿਲਾਂ ਸਵੇਰੇ ਉੱਠਦੇ ਸਾਰ ਮੈਂ ਗਲੀ 'ਚ ਝਾੜੂ ਲਾਇਆ ਸੀਗਾ ਤੇ ਕੂੜਾ ਮੈਂ ਚੱਕਿਆ ਨਹੀਂ ਹੈਗਾ, ਮੈਂ ਕਿਹਾ ਇਹ ਚੱਕ ਦਿੰਦੀ ਹਾਂ। ਤੇ ਫਰੈਂਡ ਅੱਗੇ ਵਧਣ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ 'ਤੇ ਨਿਊ ਆਉਂਦੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ, ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ। ਅਗਰ ਜੇ ਕੋਈ ਕਮੀ ਪੇਸ਼ੀ ਲੱਗਦੀ ਹੋਵੇ ਤਾਂ ਪਲੀਜ਼ ਕਮੀ ਪੇਸ਼ੀ ਨੂੰ ਉਹ ਦੂਰ ਕਰਿਆ ਕਰੋ ਤੁਸੀਂ, ਸੋਰੀ ਦੂਰ ਮੈਂ ਕਰਾਂਗੀ, ਦੂਰ ਤਾਂ ਭੁੱਲ ਗਈ, ਦੂਰ ਤਾਂ ਮੈਂ ਕਰਨਾ ਵੀ ਤੁਸੀਂ ਦੱਸਿਆ ਕਰੋ, ਹੈ ਨਾ। ਤੇ ਉਸ ਤੋਂ ਬਾਅਦ ਫਰੈਂਡ ਹੁਣ ਹੈਗਾ ਸੀਗਾ ਇੱਥੇ ਮੈਂ ਕਰ ਰਹੀ ਸੀਗੀ ਆਪਣੇ ਨਾਸ਼ਤੇ ਕਰਨ ਦੀ ਤਿਆਰੀ। ਬਸ ਕੁਛ ਰਾਤ ਸਬਜ਼ੀ ਵਗੈਰਾ ਕੁਛ ਬਣਾਈ ਨਹੀਂ ਸੀਗੀ, ਤੇ ਫਿਰ ਹੁਣ ਆਪਣੇ ਆ ਗਿਆ ਸੀਗਾ ਸਾਗ, ਹੈ ਨਾ। ਮੰਮੀ ਨੂੰ ਆਇਆ ਸੀਗਾ ਸਾਗ, ਤੇ ਮੈਂ ਮੰਮੀ ਨੂੰ ਕੱਲ੍ਹ ਹੀ ਕਹਿ ਕੇ ਹਟੀ ਸੀਗੀ, ਮੈਂ ਕਿਹਾ ਮੰਮੀ, ਮੈਂ ਕਿਹਾ ਮੇਰਾ ਸਾਗ ਖਾਣ ਨੂੰ ਬਹੁਤ ਜ਼ਿਆਦਾ ਜੀਅ ਕਰੀ ਜਾਂਦਾ। ਤੇ ਫਿਰ ਚਲੋ ਜੀ ਮੰਮੀ ਨੂੰ ਪਤਾ ਨਹੀਂ ਕਿੱਧਰੋਂ ਹੋਰ ਆ ਗਿਆ ਸੀਗਾ ਪਿੰਡ ਪੁੰਡ ਤੋਂ ਸਾਗ, ਤੇ ਫਿਰ ਮੰਮੀ ਨੇ ਇੱਧਰ ਵੀ ਭੇਜਤਾ ਸੀਗਾ ਚਲੋ ਕੋਲੀ ਕੁ, ਹੈ ਨਾ। ਤੇ ਹੁਣ ਫਟਾਫਟ ਮੈਂ ਲਾ ਰਹੀ ਸੀਗੀ ਤੜਕਾ, ਕਿਉਂਕਿ ਹੁਣ ਭੁੱਖ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀਗੀ, ਮੇਰੇ ਤੋਂ ਕੀ ਬੱਚਿਆਂ ਤੋਂ ਵੀ ਨਹੀਂ ਹੋ ਰਹੀ ਸੀਗੀ, ਰਮਨੀਤ ਤੋਂ, ਰਮਨੀਤ ਦਾ ਵੀ ਬਹੁਤ ਜ਼ਿਆਦਾ ਫੇਵਰੇਟ ਹੈ। ਤੇ ਇੱਥੇ ਫਿਰ ਮੈਂ ਪਿਆਜ਼ ਲਸਣਾਂ ਦਾ ਤੜਕਾ ਲਾਇਆ ਪਹਿਲਾਂ ਸਾਗ ਨੂੰ, ਕਿਉਂਕਿ ਸਾਗ ਨੂੰ ਚਾਹੇ ਜਿੰਨਾ ਮਰਜ਼ੀ ਤੜਕਾ ਲੱਗਿਆ ਹੋਵੇ, ਭੇਜਿਆ ਹੋਵੇ ਕਿਸੇ ਨੇ, ਬਹੁਤ ਵਧੀਆ ਬਣਿਆ ਹੋਵੇ, ਪਰ ਮੈਂ ਜਦ ਤੱਕ ਤੜਕਾ ਦੁਬਾਰਾ ਤੋਂ ਨਹੀਂ ਲਗਾਉਂਦੀ ਹੈਗੀ ਮੈਨੂੰ ਸਬਰ ਜਿਹਾ ਆਉਂਦਾ ਨਹੀਂ ਹੈਗਾ, ਇਸ ਕਰਕੇ। ਤੇ ਇੱਥੇ ਮੈਂ ਤੜਕਾ ਲਾ ਲਿਆ ਤੇ ਨਾਲ ਦੀ ਨਾਲ ਦੇਖੋ ਦੁੱਧ ਵੀ ਨਿਕਲ ਗਿਆ ਸੀਗਾ। ਮੈਨੂੰ ਐ ਸੀਗਾ ਵੀ ਮੈਂ ਚਲੋ ਧਿਆਨ ਰੱਖਾਂਗੀ, ਬਸ ਫਿਰ ਦਿਮਾਗ ਉਹ ਕਈ ਵਾਰੀ ਰਹਿੰਦੀ ਨਹੀਂ ਹੈਗੀ ਨਾ ਦਿਮਾਗ 'ਚ, ਤਾਂ ਕਰਕੇ। ਤੇ ਚਲੋ ਜੀ ਇੱਥੇ ਦੇਖੋ ਸਾਗ ਨੂੰ ਆਪਣਾ ਤੜਕਾ ਲੱਗ ਗਿਆ, ਤੇ ਹੁਣ ਆਪਾਂ ਖਾਂਦੇ ਹਾਂ ਰੋਟੀ। ਰੋਟੀ ਰੂਟੀ ਖਾ ਕੇ ਫਿਰ ਮੈਂ, ਹੈ ਨਾ, ਸਾਗ ਨਾਲ ਰੋਟੀ ਖਾ ਕੇ ਨਾ ਮੈਨੂੰ ਇੰਨੀ ਨੇਸਤੀ ਚੜ੍ਹੀ, ਇੰਨੀ ਨੇਸਤੀ ਚੜ੍ਹੀ, ਮੈਂ ਸਾਰੇ ਦਿਨ ਵਾਂਗੂ ਪਈ ਰਹੀ ਸੀਗੀ। ਕੰਮ ਵੀ ਫਿਰ ਮੈਂ ਲੇਟ ਕੀਤੇ ਸੀਗੇ, ਤੇ ਹੁਣ ਕੰਮ ਕੁੰਮ ਨਿਬੇੜ ਕੇ ਸ਼ਾਮ ਦੇ ਟਾਈਮ ਤੁਹਾਨੂੰ ਮਿਲ ਰਹੀ ਹਾਂ ਸਿੱਧਾ ਹੁਣ ਮੈਂ, ਹੈ ਨਾ, ਕਿਉਂਕਿ ਹੁਣ ਫੇਰ ਦੁਬਾਰਾ ਭੁੱਖ ਲੱਗੀ ਸੀਗੀ, ਕਿਉਂਕਿ ਦੁਪਹਿਰੇ ਰੋਟੀ ਖਾਈ ਨਹੀਂ ਸੀਗੀ ਤੇ ਹੁਣ ਭੁੱਖ ਲੱਗੀ ਸੀਗੀ। ਤੇ ਹੁਣ ਮੈਂ ਬਣਾ ਰਹੀ ਸੀਗੀ ਨਿਊਡਲਸ ਹੈ ਨਾ, ਨਿਊਡਲ ਬਣਾ ਰਹੀ ਸੀ। ਸਾਰਿਆਂ ਨਾਲੋਂ ਪਹਿਲਾਂ ਮੈਂ ਇਹ 'ਚ ਤੁੱਕਸ ਦੇ ਵਿੱਚ ਪਾ ਲਏ ਸੀਗੇ ਆਪਾਂ ਨੇ ਇਹ ਜਿਹੜੇ ਨਿਊਡਲ ਉਬਾਲਣੇ ਰੱਖਤੇ ਸੀਗੇ। ਅਤੇ ਰਮਨੀਤ ਦੇ ਡੈਡੀ ਤਾਂ ਹੈ ਨਹੀਂ ਸੀਗੇ, ਇਸ ਕਰਕੇ ਮੈਂ ਰਮਨੀਤ ਹੀ ਸੀਗੇ ਹੈ ਨਾ, ਦੋਨੇ ਜਣੇ ਸੀਗੇ ਅਤੇ ਸ਼ਾਨ ਉੱਧਰ ਸੀਗਾ। ਅਤੇ ਮੈਂ ਕਿਹਾ ਥੋੜ੍ਹੇ ਕੁ ਜਿਹੜੇ ਬਚੇ ਹੋਏ ਸੀਗੇ ਉਹੀ ਬਣਾ ਰਹੀ ਸੀਗੀ ਮੈਂ। ਅਤੇ ਇੱਥੇ ਆਪਾਂ ਨੇ ਕੱਟ ਲਏ ਸੀਗੇ, ਇੱਕ ਸ਼ਿਮਲਾ ਮਿਰਚ ਸੀਗੀ ਅਤੇ ਇੱਕ ਗੋਭੀ ਸੀਗੀ। ਹਾਂ, ਮੈਂ ਨਾ ਗੋਭੀ ਲੈਣ ਰਮਨੀਤ ਨੂੰ ਭੇਜਿਆ ਸੀਗਾ ਅਤੇ ਇੰਨਾ ਠੱਗਦੇ ਨੇ, ਇੰਨਾ ਠੱਗਦੇ ਨੇ ਨਾਲੇ ਹੋਰ ਹੈ ਨਾ। ਗੋਭੀ ਉਹਨਾਂ ਨੇ ਸੜੀ ਜਿਹੀ ਦੇ ਤੀ, ਮੈਂ ਦੁਬਾਰੇ ਭੇਜਤਾ, ਦੁਬਾਰੇ ਫੇਰ ਉਹਨਾਂ ਨੇ ਉਵੇਂ ਦੇ ਤੀ, ਫਿਰ ਮੈਂ ਦੁਬਾਰੇ ਗਈ ਹੈ ਨਾ, ਅਤੇ ਫਿਰ ਮੈਂ ਉਹਨਾਂ ਤੋਂ ਵਧੀਆ ਜਿਹੀ ਗੋਭੀ ਲੈ ਕੇ ਆਈ, ਨਾਲੇ ਇਹਨੂੰ ਘੱਟ ਦਿੱਤੀ ਸੀਗੀ ਤੋਲ ਕੇ, ਫਿਰ ਮੈਂ ਉਹ ਤੋਂ ਵਧੀਆ ਦਿਖਾ ਕੇ ਲੈ ਕੇ ਆਈ ਹਾਂ ਨਾ, ਸਹੀ ਲੈ ਕੇ ਆਈ ਹਾਂ। ਅਤੇ ਉਸ ਤੋਂ ਬਾਅਦ ਅਤੇ ਫਰੈਂਡ ਇੱਥੇ ਦੇਖੋ ਆਪਣਾ, ਮੈਂ ਨਾਲ ਦੀ ਨਾਲ ਤੁਹਾਡੇ ਨਾਲ ਗੱਲ ਵੀ ਕਰਦੀ ਜਾਵਾਂਗੀ। ਅਤੇ ਇੱਥੇ ਆਪਣਾ ਤੇਲ ਗਰਮ ਹੋ ਗਿਆ ਸੀਗਾ ਅਤੇ ਆਪਾਂ ਇਹ 'ਚ ਪਿਆਜ਼, ਹਰੀਆਂ ਮਿਰਚਾਂ ਅਤੇ ਸ਼ਿਮਲਾ ਮਿਰਚ, ਟਮਾਟਰ ਵੱਡੇ ਵੱਡੇ ਕੱਟੇ ਸੀਗੇ ਮੈਨੇ, ਅਤੇ ਇਹਨੂੰ ਆਪਾਂ ਸਮਾਰ ਕੇ ਭੁੰਨ ਲਵਾਂਗੇ ਹੈ ਨਾ। ਅਤੇ ਫਰੈਂਡ ਉੱਥੇ ਮੈਂ ਗੋਭੀ ਬਾਰੇ ਪੁੱਛਿਆ, ਮੈਂ ਕਿਹਾ ਇਹ ਗੋਭੀ ਇੰਨੀ ਵੀ ਖਰਾਬ ਕਿਵੇਂ? ਉਹ ਕਹਿੰਦਾ ਭਾਈ ਸਾਡੀ ਤਾਂ ਵਿਕੀ ਜਾਣੀ। ਮੈਂ ਕਿਹਾ ਐਵੇਂ ਕਿਵੇਂ ਵਿਕ ਜਾਣੀ ਹੈ? ਕਹਿੰਦਾ ਸਾਡੇ ਤੋਂ ਨਾ ਭਈਏ ਲੈ ਲੈਣਗੇ, ਵੀ ਉਹ ਜਿਹੜੇ ਵੀ ਪਕੌੜੇ ਪਕੂੜੇ ਬਣਾਉਂਦੇ ਨੇ ਹੈ ਨਾ, ਕਹਿੰਦਾ ਉਹਦੇ 'ਚ ਪਾ ਦਿੰਦੇ ਨੇ ਉਹ। ਮੈਂ ਇੰਨੀ ਹੈਰਾਨ ਹੋਈ ਉਹਨਾਂ ਦੀ ਗੱਲ ਸੁਣ ਕੇ, ਮੈਂ ਕਿਹਾ ਹਾਏ ਮੇਰੇ ਤਾਂ ਨਾ ਪੈਰਾਂ ਥੱਲੋਂ ਜ਼ਮੀਨ ਜਿਹੀ ਨਿਕਲ ਗਈ। ਮੈਂ ਕਿਹਾ ਆਪਾਂ ਆਹ ਕੁਛ ਜਿਹਾ ਖਾਂਦੇ ਹਾਂ ਹੈ ਨਾ। ਇੰਨੀ ਸੜੀ ਗੋਭੀ ਜਿਹੀ ਸੀਗੀ, ਜਿਹੜੀ ਫੁੱਲ ਗੋਭੀ ਹੁੰਦੀ ਹੈ ਨਾ, ਉਹਦੇ ਉੱਤੇ ਸਾਰੇ ਕਿਤੇ ਕਾਲੇ ਕਾਲਾ ਜਿਹਾ ਉਹ ਲੱਗਿਆ ਪਿਆ ਸੀਗਾ। ਕਹਿੰਦੇ ਸਾਡੇ ਕਹਿੰਦਾ ਕੋਈ ਸਬਜ਼ੀ ਨਹੀਂ ਰਹਿੰਦੀ ਹੈਗੀ, ਸਾਡੇ ਤਾਂ ਕਹਿੰਦਾ ਸਾਰੀਆਂ ਸਬਜ਼ੀਆਂ ਵਿਕ ਜਾਣਗੀਆਂ। ਮੈਂ ਕਿਹਾ ਹਾਏ, ਮੈਂ ਕਿਹਾ ਅਸੀਂ ਕੀ ਕੁਛ ਖਾਂਦੇ ਹਾਂ। ਕਹਿੰਦੇ, ਮੈਂ ਕਿਹਾ ਇਹਨਾਂ ਨੇ ਤਾਂ ਨਾ ਆ ਕੇ ਪਤਾ ਨਹੀਂ ਕੀ ਕੁਛ ਕਰਤਾ ਹੈ ਨਾ ਆਪਣੇ ਇੱਥੇ, ਬਿਲਕੁਲ ਵੀ ਨਹੀਂ ਹੈ ਨਾ ਸਾਫ਼ ਚੀਜ਼, ਕਹਿੰਦਾ ਕੁਛ ਵੀ ਨਹੀਂ ਹੈਗਾ। ਕਹਿੰਦਾ ਤੁਸੀਂ ਯਕੀਨ ਨਹੀਂ ਮੰਨਣਾ ਹੈਗਾ, ਜੇ ਮੈਂ ਤੁਹਾਨੂੰ ਸਾਰੀਆਂ ਗੱਲ ਦੱਸਾਂ ਨਾ ਤੁਸੀਂ ਹੈਰਾਨ ਹੋ ਜਾਓਗੇ। ਕਹਿੰਦਾ ਤੁਹਾਨੂੰ ਕਦੇ ਵੀ ਕੁਛ ਖਾਣਾ ਨਹੀਂ ਹੈਗਾ। ਕਹਿੰਦਾ ਸਾਡੇ ਤੋਂ ਕਹਿੰਦਾ ਜਿਹੜੇ ਆਲੂ ਜਮਾਂ ਸੜੇ ਹੋਏ ਹੁੰਦੇ ਨੇ ਨਾ, ਜਮਾਂ ਸੜੇ ਹੋਏ ਹੈ ਨਾ, 200 ਰੁਪਏ ਦੀ ਬੋਰੀ ਲੈ ਕੇ ਜਾਂਦੇ ਨੇ। ਕਹਿੰਦਾ ਉਹ ਉਂਝ ਕਹਿੰਦੇ ਬੋਰੀ 500 ਰੁਪਏ ਦੀ ਹੈ, ਪਤਾ ਨਹੀਂ ਕਿੰਨੇ ਦੀ ਹੈ, ਕਹਿੰਦਾ 200 ਰੁਪਏ ਦੀ ਬੋਰੀ ਲੈ ਕੇ ਜਾਂਦੇ ਨੇ ਉਹ। ਵੀ ਇੰਨਾ ਆਪਾਂ ਨੂੰ ਦੇਖੋ ਗੰਦ ਮੰਦ ਖਵਾ ਰਹੇ ਨੇ ਹੈ ਨਾ, ਇਹ ਜਿਹੜੇ ਆ ਰਹੇ ਨੇ ਬਾਹਰੋਂ ਆਏ ਹੋਏ ਨੇ ਰੇਹੜੀਆਂ 'ਤੇ ਜਿਹੜੇ ਆਪਾਂ ਖਾਂਦੇ ਹਾਂ। ਮੈਂ ਬਹੁਤ ਜ਼ਿਆਦਾ ਹੈਰਾਨ ਹੋਈ ਅਤੇ ਹੁਣ ਮੈਂ ਸੋਚ ਲਿਆ ਵੀ ਹੁਣ ਮੈਂ ਹੌਲੀ ਹੌਲੀ ਚਲੋ ਸਾਰੀਆਂ ਐਟਮਾਂ ਹੌਲੀ ਹੌਲੀ ਸਿੱਖਾਂਗੀ। ਨਿਊਡਲ ਤਾਂ ਦੇਖੋ ਮੈਨੂੰ ਚਲੋ ਬਣਾਉਣੀ ਆ ਗਈ ਹੈ, ਮੇਰੀ ਹੈਗੀ ਆ ਵੀ ਮੈਂ ਮੋਮੋਸ ਵੀ ਬਣਾਉਣੇ ਸਿੱਖਾਂ, ਕਿਉਂਕਿ ਅਸੀਂ ਜ਼ਿਆਦਾਤਰ ਮੋਮੋਸ ਹੋ ਗਏ, ਪਕੌੜੇ ਅਤੇ ਇੱਕ ਸੋਇਆਬੀਨ ਦੀਆਂ ਬੜੀਆਂ ਜਿਹੜੀ ਹੁੰਦੀਆਂ ਨੇ ਉਹ ਖਾਂਦੇ ਹੁੰਦੇ ਹਾਂ। ਅਤੇ ਚਲੋ ਜੀ ਮੈਂ ਕੋਸ਼ਿਸ਼ ਕਰਾਂਗੀ ਹੈ ਨਾ ਵੀ ਬਣਾਇਆ ਕਰਾਂਗੀ ਮੈਂ ਵੀ ਦੇਖ ਦੇਖ ਕੇ। ਇੱਕ ਦੋ ਵਾਰੀ ਚਲੋ ਗਲਤ ਨਹੀਂ ਟੇਸਟ ਵਧੀਆ ਹੋਊਗਾ, ਇੱਕ ਦੋ ਵਾਰੀ ਚਲੋ ਗਲਤ ਹੋ ਕੇ ਦੁਬਾਰਾ ਤੋਂ ਤਾਂ ਚਲੋ ਕਦੇ ਨਾ ਕਦੇ ਤਾਂ ਟੇਸਟ ਵਧੀਆ ਹੋ ਹੀ ਜਾਊਗਾ ਹੈ ਨਾ। ਅਤੇ ਫਰੈਂਡ ਉਸ ਤੋਂ ਬਾਅਦ ਦੇਖੋ ਆਪਾਂ ਨੇ ਹੁਣ ਆਪਣੇ ਜਦੋਂ ਸਬਜ਼ੀ ਆਪਣੀਆਂ ਭੁੰਨ ਗਈਆਂ ਸੀਗੀਆਂ ਨਾ, ਅਤੇ ਇਹਦੇ 'ਚ ਮੈਂ ਪਾਤੇ ਸੀਗੇ ਮਸਾਲੇ, ਜਿਹੜੇ ਆਪਣੇ ਘਰੇ ਮਸਾਲੇ ਹੁੰਦੇ ਨੇ ਨਾ ਉਹੀ ਪਾਏ ਸੀਗੇ। ਚਾਟ ਮਸਾਲਾ ਪਾਤਾ ਸੀਗਾ ਮੈਨੇ, ਧਨੀਆ ਪਾਊਡਰ ਪਾਤਾ ਸੀਗਾ ਅਤੇ ਹਾਂ ਮੈਂ ਜਿਹੜਾ ਹੁੰਦਾ ਮੈਗੀ ਦਾ ਮਸਾਲਾ ਉਹ ਪਾਤਾ ਸੀਗਾ। ਅਤੇ ਉਸ ਤੋਂ ਬਾਅਦ ਇਹ ਨਿਊਡਲਸ ਪਾਤੇ ਸੀਗੇ ਆਪਾਂ ਨੇ ਹੈ ਨਾ।
ਤੇ ਇਹਨੂੰ ਆਪਾਂ ਹੁਣ ਸਮਾਰ ਕੇ ਮਸਾਲੇ ਦੇ ਵਿੱਚ ਇਹਦੇ 'ਚ ਰਲਾ ਲਾਵਾਂਗੇ, 2 ਮਿੰਟ ਲੱਗਣਗੇ, ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਵਾਂਗੇ। ਜਦੋਂ ਇਹ ਮਿਕਸ ਹੋ ਜਾਊਗਾ ਫਿਰ ਆਪਾਂ ਖਾਵਾਂਗੇ ਹੈ ਨਾ ਇਹਨੂੰ। ਤੇ ਮੈਨੂੰ ਐ ਹੋ ਰਿਹਾ ਸੀਗਾ ਫਟਾਫਟ ਰਲ ਜੀ ਜਾਵੇ ਹੈ ਨਾ, ਕਿਉਂਕਿ ਭੁੱਖ ਲੱਗੀ ਹੋਈ ਸੀਗੀ ਤਾਂ ਕਰਕੇ। ਤੇ ਮੈਂ ਸੋਚ ਰਹੀ ਸੀਗੀ ਵੀ ਇਹਦੇ 'ਚ ਮੈਂ ਪਾਵਾਂ ਉਹ ਕੀ ਕਹਿੰਦੇ ਨੇ ਸਿਰਕਾ, ਪਰ ਮੈਨੂੰ ਸਿਰਕਾ ਨਾ ਟੇਸਟ ਵਧੀਆ ਨਹੀਂ ਲੱਗਦਾ ਹੈਗਾ। ਮੈਂ ਕਿਹਾ ਛੱਡ ਪਰਾਂ, ਮੈਂ ਕਿਹਾ ਰਹਿਣ ਹੀ ਦਿੰਦੀ ਹਾਂ ਵੀ ਅਗਰ ਜੇ ਸਾਰੀ ਨਿਊਡਲ ਜਿਵੇਂ ਨਾ ਬੱਚਿਆਂ ਨੂੰ ਵੀ ਵਧੀਆ ਲੱਗੀ ਅਤੇ ਮੈਨੂੰ ਵੀ ਨਾ ਵਧੀਆ ਲੱਗੀ, ਫਿਰ ਸਾਰੀ ਖਰਾਬ ਹੋ ਜੂਗੀ। ਫਿਰ ਮੈਂ ਸਕਿੱਪ ਹੀ ਕਰਤੀ, ਕਿਉਂਕਿ ਅਸੀਂ ਇੰਝ ਵੀ ਖਾ ਲੈਂਦੇ ਹਾਂ, ਬੱਚੇ ਸੌਸ ਪਾ ਕੇ ਖਾ ਲੈਂਦੇ ਨੇ ਅਤੇ ਮੈਂ ਬਿਨਾਂ ਸੌਸ ਦੀ ਖਾਂਦੀ ਹੁੰਦੀ ਹਾਂ। ਅਤੇ ਫਰੈਂਡ ਇੱਥੇ ਦੇਖੋ ਆਪਣੀ ਬਣ ਗਈ ਹੈ ਨਿਊਡਲ। ਅਤੇ ਮੈਂ ਹੁਣ ਕੋਸ਼ਿਸ਼ ਕਰਾਂਗੀ ਕਿ ਮੈਂ ਹੋਰ ਰੈਸਪੀਆਂ ਸਿੱਖਾਂ ਬਣਾਉਣੀ ਹੈ ਨਾ, ਬੱਚਿਆਂ ਨੂੰ ਘਰੇ ਬਣਾ ਕੇ ਖਵਾਇਆ ਕਰਾਂਗੇ ਅਤੇ ਬਾਹਰਲਾ ਖਾਣਾ ਆਪਾਂ ਬੰਦ ਕਰ ਦੇਵਾਂਗੇ ਅੱਜ ਤੋਂ ਬਸ। ਤੇ ਚਲੋ ਜੀ ਫਰੈਂਡ, ਇੱਥੇ ਆਪਣੀ ਦੇਖੋ ਨਿਊਡਲ ਬਣ ਗਈ ਸੀਗੀ ਤੇ ਹੁਣ ਆਪਾਂ ਕਰਦੇ ਆ ਨਿਊਡਲ ਇੰਜੋਏ। ਤੇ ਆਜੋ ਤੁਸੀਂ ਵੀ ਖਾ ਲਓ। ਤੇ ਰਮਨੀਤ ਨੂੰ ਹੁਣ ਬਾਹਰ ਖੇਲ ਰਿਹਾ ਸੀਗਾ, ਉਹਨੂੰ ਮੈਂ ਫਟਾਫਟ ਆਵਾਜ਼ਾਂ ਮਾਰ ਰਹੀ ਸੀਗੀ ਵੀ ਆਜਾ ਖਾ ਲੈ, ਕਿਉਂਕਿ ਹੁਣ ਉਹਨੂੰ ਵੀ ਭੁੱਖ ਲੱਗੀ ਪਈ ਸੀ। ਉਹ ਮੇਰੇ ਤੋਂ ਨਾ ਕਹਿੰਦਾ ਮਮਾ ਮੈਨੇ ਬਿਸਕਿਟ ਖਾਣੇ ਨੇ। ਮੈਂ ਕਿਹਾ ਪੁੱਤ ਬਿਸਕਿਟ ਨਹੀਂ ਖਾਏ ਹੁਣ, ਬਸ ਆਪਾਂ ਨਿਊਡਲ ਬਣਾ ਰਹੇ, ਹੁਣ ਨਿਊਡਲ ਖਾ ਲੈ ਹੈ ਨਾ। ਤੇ ਚਲੋ ਜੀ ਫਰੈਂਡ, ਕਿਵੇਂ ਦੀ ਲੱਗੀ ਤੁਹਾਨੂੰ ਅੱਜ ਦੀ ਵੀਡੀਓ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਿਊ ਆਉਂਦੇ ਹੋ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਤੁਸੀਂ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ। ਅਗਰ ਕੋਈ ਕਮੀ ਪੇਸ਼ੀ ਲੱਗੇ ਤਾਂ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਵੀ ਹਾਂਜੀ ਜੀ, ਤੁਹਾਡੀ ਆਪਣੀ ਛੋਟੀ ਭੈਣ ਸਮਝ ਕੇ ਹੈ ਨਾ, ਚਾਹੇ ਵੱਡੀ ਭੈਣ ਸਮਝ ਕੇ ਜ਼ਰੂਰ ਦੱਸਿਆ ਕਰੋ ਵੀ ਆਹ ਕਮੀ ਆ, ਤਾਂ ਕਿ ਆਪਾਂ ਕਮੀ ਦੂਰ ਕਰੀਏ ਜੀ। ਓਕੇ, ਟਾਟਾ, ਬਾਏ ਬਾਏ, ਆਪਾਂ ਕੱਲ੍ਹ ਨੂੰ ਫੇਰ ਮਿਲਦੇ ਹਾਂ।